ਸਾਰੇ ਵੀਰਾਂ ਨੂੰ YouTube channel ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਵੇਖਿਆ ਜੇ। ਦੋ ਹਜ਼ਾਰ ਚੌਦਾਂ ਮਾਡਲ ਅੱਠ ਸੌ ਪਚਵੰਜਾ ਵੀਰ ਜੀ, ਕੋਕਾ ਪੀਸ, ਟਾਇਰ ਚਾਰੇ ਨਵੇਂ, ਰੇਟ ਚਾਰ ਲੱਖ ਪੈਂਹਠ ਹਜ਼ਾਰ ਤੇ ਏਰੀਆ ਵੀਰ ਦਾ ਹੈਗਾ ਜੇ ਤਰਨ ਤਾਰਨ। ਤੇ ਵੀਰ ਨਾਲ ਕਰ ਲਓ ਕਨੈਕਟ, ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਵੀਰ ਜੀ। ਸਾਫ ਟਰੈਕਟਰ ਜੇ ਬਿਲਕੁਲ, ਵੀਰ ਨੇ ਕੱਲੀ ਕੱਲੀ ਫੋਟੋ ਪਾਈ ਆ। ਇੰਜਣ, ਗੇਅਰ, ਲਿਫਟ ਬਿਲਕੁਲ ਓਕੇ ਆ। ਵੀਰ ਵੱਲੋਂ ਇਹ ਗਰੰਟੀ, ਵਾਹ ਕੇ ਤੁਸੀਂ ਚੈੱਕ ਵੀ ਕਰ ਸਕਦੇ ਜੇ, ਕੋਈ ਕਮੀ ਨਹੀਂ ਟਰੈਕਟਰ ਵਿੱਚ। ਪੰਜਾਬ ਨੰਬਰ ਟਰੈਕਟਰ ਜੇ ਵੀਰ ਜੀ, ਚਾਰੇ ਟਾਇਰ ਨਵੇਂ, ਓਕੇ ਟਰੈਕਟਰ, ਓਕੇ ਜਿਹਨੂੰ ਕਹੀਦਾ ਹੈ, ਬਿਲਕੁਲ ਸਾਫ ਆ, ਰੰਗ ਪੇਂਟ ਦਾ ਸਾਫ ਆ, ਓਰੀਜਨਲ ਆ ਤੇ ਕੋਈ ਕਮੀ ਨਹੀਂ ਟਰੈਕਟਰ ਵਿੱਚ ਹੈਗੀ। ਤੇ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਏ ਤੇ ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਜੀ। ਤੇ ਏਰੀਆ ਵੀਰ ਦਾ ਤਰਨ ਤਾਰਨ ਆ, ਉੱਥੋਂ ਤਿੰਨ ਚਾਰ ਕਿਲੋਮੀਟਰ ਤੇ ਹੀ ਖੜਾ ਟਰੈਕਟਰ, ਤਰਨ ਤਾਰਨ ਦੇ ਨਾਲ ਬਾਠ ਪਿੰਡ ਕੋਲ। ਤੇ ਵੀਰ ਦਾ ਨੰਬਰ ਸਕਰੀਨ ਤੇ ਆ। ਅੱਗੇ ਲੈ ਕੇ ਆ ਗਏ ਜੀ ਬਰੀਜਾ ਗੱਡੀ, ਕਾਰ ਵਿਕਾਊ ਆ ਵੀਰ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਪੀਬੀ ਦਸ ਨੰਬਰ ਲੁਧਿਆਣੇ ਦਾ। ਟੋਟਲ ਓਕੇ ਗੱਡੀ, ਇੰਜਣ ਗੇਅਰ ਓਕੇ ਆ, ਰੇਟ ਸੱਤ ਲੱਖ ਪੱਚੀ ਹਜ਼ਾਰ, ਬਿਲਕੁਲ ਓਕੇ ਆ। ਬਾਕੀ ਦੀ ਜਾਣਕਾਰੀ ਤੁਸੀਂ ਵੀਰ ਤੋਂ ਫੋਨ ਤੇ ਲੈ ਸਕਦੇ ਜੇ। ਕੋਈ ਗੱਡੀ ਵਿੱਚ ਕਮੀ ਨਹੀਂ ਗੀ, ਚਲਾਵਾ ਬਿਲਕੁਲ ਸੈੱਟ ਆ, ਓਕੇ ਗੱਡੀ, ਸਾਰੀ ਓਰੀਜਨਲ ਗੱਡੀ ਆ, ਬਿਲਕੁਲ ਸਾਫ ਸੁਥਰੀ ਆ। ਰੇਟ ਵੀਰ ਦਾ ਸੱਤ ਲੱਖ ਪੱਚੀ ਹਜ਼ਾਰ ਰੁਪਈਆ, ਅਠਾਰਾਂ ਮਾਡਲ, ਦੋ ਹਜ਼ਾਰ ਅਠਾਰਾਂ ਮਾਡਲ ਆ, ਪੰਜਾਬ ਨੰਬਰ ਗੱਡੀ ਵੀਰ ਜੀ, ਬਹੁਤ ਵਧੀਆ ਘੱਟ ਚੱਲੀ ਗੱਡੀ। ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ, ਉੱਨੀ ਸੌ ਪਚਾਨਵੇਂ model, Punjab number, engine gear lift ਦੀ ਫੁੱਲ ਗਰੰਟੀ, ਰੇਟ ਸਿਰਫ ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਵੀਰ ਫੁੱਲ ਮਾਣ ਤਾਨ ਕਰਨਗੇ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ।